ਗੁਰਦੁਆਰਾ ਸ਼ੀਤਲਕੁੰਡ ਤੋਂ ਨਿਕਲਣ ਲੱਗੇ ਸੀ ਤੇ ਇੱਥੇ ਆਪਣੇ ਤਖਤ ਸਾਹਿਬ ਵਿੱਚ ਪਾਰਕਿੰਗ 'ਚ ਇੱਕ ਗੱਡੀ ਖੜੀ ਆ ਤੇ ਤੁਸੀਂ ਦੇਖੋ, ਇਹ ਗੱਡੀ ਬਾਹਰੋਂ ਆਈ ਆ ਵੀ ਇਹਨਾਂ ਨੇ ਪੰਜੇ ਤਖਤ ਘੁੰਮਣੇ ਆ। ਦੇਖੋ, ਇਹ ਗੱਡੀ ਤੇ ਮੈਨੂੰ ਪੰਜੇ ਤਖਤਾਂ 'ਚ ਜਾਣਾ ਹੈਗਾ। ਗੱਡੀ ਬਾਹਰੋਂ ਆਏ ਆ। ਇਹਨਾਂ ਦਾ ਟੋਟਲ ਤੁਹਾਨੂੰ ਦਿਖਾਉਂਦੇ ਆ ਸਾਰਾ ਵੀ ਕਿੱਥੋਂ ਗੱਡੀ ਤੁਰੀ ਆ ਤੇ ਕਿਹੜੇ ਕਿਹੜੇ ਦੇਸ਼ਾਂ 'ਚ ਹੁੰਦੀ ਹੋਈ ਇਹ ਗੱਡੀ ਪਹੁੰਚੀ ਆ। ਤੇ ਇਹ ਬੰਦਾ ਹੈਗਾ ਜੀ, ਇਹਨਾਂ ਦੀ ਆਈਡੀ ਆਪਾਂ ਸਕੈਨ ਮਾਰ ਕੇ ਕੱਢੀ ਆ, ਉੱਥੇ ਪਿੱਛੇ ਇਹਨਾਂ ਨੇ ਸਕੈਨ ਕੋਡ ਦਿੱਤਾ ਹੋਇਆ। ਤੇ ਨਹੀਂ ਆਏ ਨਹੀਂ, ਤੇਰਾ ਤਾਂ ਕਾਹਨੂੰ ਆ। ਤੇ ਬਾਈ ਦਾ, ਇਹ ਬਾਈ ਦਾ YouTube channel ਆ ਇਹਨਾਂ ਦਾ। ਤੇ ਆਹ ਦੇਖੋ, ਇੰਨਾ ਕਿਲੋਮੀਟਰ, ਪੰਦਰਾਂ ਹਜ਼ਾਰ ਕਿਲੋਮੀਟਰ ਬਣੂਗਾ, ਗਿਆਰਾਂ ਕੰਟਰੀਆਂ ਵਿੱਚੋਂ ਲੰਘਦੇ ਹੋਏ ਆਉਣਗੇ ਜੀ। ਇਹ ਗੱਡੀ ਦੇਖੋ ਤੁਸੀਂ, ਬਿਲਕੁਲ ਸ਼ਾਨਦਾਰ।